ਸਰਕਾਰੀ ਸਨਮਾਨਾਂ ਨਾਲ ਹਵਾਲਦਾਰ ਰਤਨ ਸਿੰਘ ਦਾ ਹੋਇਆ ਅੰਤਿਮ ਸੰਸਕਾਰ। ਦੱਸ ਦਈਏ, ਮੁਕੇਰੀਆਂ ਦੇ ਡੀਐਸਸੀ ਦੇ ਜਵਾਨ ਹਵਾਲਦਾਰ ਰਤਨ ਸਿੰਘ ਦਾ ਮ੍ਰਿਤਕ ਸਰੀਰ ਘਰ ਪੁੱਜਿਆ। ਮ੍ਰਿਤਕ ਸਰੀਰ ਨੂੰ ਕੰਨੂਰ ਤੋਂ ਘਰ ਲੈ ਕੇ ਆਏ ਸੂਬੇਦਾਰ ਹਰਨੇਕ ਸਿੰਘ ਅਤੇ ਮ੍ਰਿਤਕ ਰਤਨ ਸਿੰਘ ਦੇ ਬੇਟੇ ਸੁਖਜੀਤ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਫੌਜ ਵਿੱਚ ਨੌਕਰੀ ਕਰਨ ਤੋਂ ਬਾਅਦ ਹਵਾਲਦਾਰ ਰਤਨ ਸਿੰਘ ਡੀਐਸਸੀ ਵਿੱਚ ਚਲੇ ਗਏ ਅਤੇ ਪਠਾਨਕੋਟ ਵਿਖੇ ਤਾਇਨਾਤ ਸਨ, ਜੋ ਕਿ ਜਨਵਰੀ ਇਕੱਤੀ ਨੂੰ ਸੇਵਾ ਮੁਕਤ ਹੋਣ ਵਾਲੇ ਸਨ, ਜਿਸ ਕਾਰਨ ਡੀਐਸਸੀ ਦੇ ਸੈਂਟਰ ਕੰਨੂਰ ਕੇਰਲਾ ਵਿਖੇ ਗਏ ਸਨ, ਜਿੱਥੇ ਇੱਕੀ ਤਰੀਕ ਨੂੰ ਹਾਰਟ ਅਟੈਕ ਆਉਣ ਨਾਲ ਉਹਨਾਂ ਨੂੰ ਇਲਾਜ ਲਈ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਹਵਾਲਦਾਰ ਰਤਨ ਸਿੰਘ ਨੂੰ ਤੇ ਹੋਰਾਂ ਪਰਿਵਾਰਕ ਮੈਂਬਰਾਂ ਵੱਲੋਂ, ਰਿਸ਼ਤੇਦਾਰਾਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਭਿੱਜੀਆਂ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ।
ਜੀ, ਮੈਂ ਸੂਬੇਦਾਰ ਹਰਨੇਕ ਸਿੰਘ ਡੀਐਸਸੀ ਸੈਂਟਰ ਕਨੂਰ ਤੋਂ ਆਇਆ ਜੀ, ਤੇ ਮੈਂ ਹੌਲਦਾਰ ਰਤਨ ਸਿੰਘ ਦੀ ਜਿਹੜੀ ਮ੍ਰਿਤਕ ਸਰੀਰ ਹੈ, ਉਹ ਬਾਈ ਏਅਰ ਕਨੂਰ ਤੋਂ ਬੰਬੇ, ਬੰਬੇ ਤੋਂ ਦਿੱਲੀ ਤੇ ਦਿੱਲੀ ਤੋਂ ਬਾਈ ਰੋਡ ਲੈ ਕੇ ਆਏ ਇੱਥੋਂ ਤੱਕ। ਤੇ ਇਹਨਾਂ ਦੀ ਮੌਤ ਦਾ ਕਾਰਨ ਹੈ ਹਾਰਟ ਅਟੈਕ। ਤੇ ਇੱਕੀ ਤਰੀਕ ਨੂੰ ਤਕਰੀਬਨ ਨੌਂ ਸਾਢੇ ਨੌਂ ਵਜੇ ਦੇ ਕਰੀਬ ਇਹਨਾਂ ਨੂੰ ਪਹਿਲਾ ਹਾਰਟ ਅਟੈਕ ਆਇਆ। ਉਸੇ ਵੇਲੇ ਅਸੀਂ ਇਹਨਾਂ ਨੂੰ ਐਮਆਈ ਰੂਮ ਲੈ ਗਏ ਤੇ ਐਮਆਈ ਰੂਮ ਤੋਂ ਬਾਅਦ ਦੇ ਵਿੱਚ ਮਿਲਟਰੀ ਹਸਪੀਟਲ ਲਿਜਾਇਆ ਗਿਆ ਤੇ ਮਿਲਟਰੀ ਹਸਪੀਟਲ ਤੋਂ ਬਾਅਦ ਤੁਰੰਤ ਇਹਨਾਂ ਨੂੰ ਸਪੈਸ਼ਲਿਸਟ ਕਾਰਡੀਓ ਡਾਕਟਰ ਕੋਲੇ ਲੈ ਕੇ ਗਏ ਤੇ ਸ਼ਾਮ ਨੂੰ ਸੋਲਾਂ ਸੌ ਪਚਵੰਜਾ ਤੇ ਇਹਨਾਂ ਦੀ ਡੈਥ ਹੋ ਗਈ ਸਰ।
ਇਹ ਸਰ ਤਾਇਨਾਤ ਕਿੱਥੇ ਸਨ ਡਿਊਟੀ ਤੇ?
ਇਹ ਤੈਨਾਤ ਸੀਗੇ ਪਠਾਨਕੋਟ ਇਹ, ਤੇ ਹੁਣ ਇਹ ਪੈਨਸ਼ਨ ਵਾਸਤੇ, ਜਿਹੜੀ ਪੈਨਸ਼ਨ ਦੀ ਡਰਿਲ ਹੈ, ਉਸ ਡਰਿਲ ਵਾਸਤੇ ਸੈਂਟਰ ਵਿੱਚ ਗਏ ਹੋਏ ਸੀ ਇਹ।
ਕਦੋਂ ਰਿਟਾਇਰ ਹੋਣ ਵਾਲੇ ਸੀ?
ਇਹ ਇਸ ਇਕੱਤੀ ਜਨਵਰੀ ਨੂੰ ਰਿਟਾਇਰ ਹੋਣ ਵਾਲੇ ਸੀ। ਇਹ ਜਿਹੜੀ ਹੈ ਇੱਥੋਂ ਸਟੇਸ਼ਨ ਹੈੱਡਕੁਆਟਰ ਤੋਂ ਸਲਾਮੀ ਟੁਕੜੀ ਆਈ ਹੈ ਜੀ ਪਠਾਨਕੋਟ। ਹਾਂਜੀ ਸਰ।
ਮੇਰਾ ਨਾਮ ਸੁਖਜੀਤ ਸਿੰਘ, ਮੇਰੇ ਫਾਦਰ ਦਾ ਨਾਮ ਰਤਨ ਸਿੰਘ ਜੀ। ਉਹ ਪਹਿਲਾਂ ਆਰਮੀ 'ਚ ਸੀਗੇ, ਆਰਮੀ ਤੋਂ ਕਾਫੀ ਟਾਈਮ ਪਹਿਲਾਂ ਰਿਟਾਇਰ ਹੋ ਗਏ ਸੀ, ਪਰ ਫਿਰ ਉਹਨਾਂ ਨੂੰ ਇੱਕ ਵਾਰੀ ਫਿਰ ਓਪਰਚੁਨਿਟੀ ਮਿਲੀ ਕਿ ਉਹ ਡੀਐਸਸੀ 'ਚ ਗਏ ਤੇ ਉੱਥੇ ਉਹਨਾਂ ਨੇ ਕਾਫੀ ਦੇਰ ਜੌਬ ਕੀਤੀ। ਉਹਨਾਂ ਦੇ ਲਾਸਟ ਪੋਸਟਿੰਗ ਉਹਨਾਂ ਦੀ ਉੱਥੇ ਪਠਾਨਕੋਟ ਸੀਗੀ, ਪਰ ਹੁਣ ਪੈਨਸ਼ਨ ਦਾ ਟਾਈਮ ਆਇਆ ਸੀ ਤੇ ਘਰ ਵਾਪਸੀ ਸੀਗੀ ਉਹਨਾਂ ਦੀ, ਪਰ ਰਿਟਾਇਰਮੈਂਟ ਲਈ ਲਾਸਟ ਸਟੈਪ ਲਈ ਕਨੂਰ ਗਏ ਸੀ, ਬਟ ਉੱਥੇ ਉਹਨਾਂ ਦਾ ਹੈਪਨ ਹੋ ਗਿਆ ਉਹਨਾਂ ਨੂੰ ਥੋੜ੍ਹਾ ਤੇ ਉਹਨਾਂ ਦੀ ਡੈਥ ਹੋ ਗਈ।
ਤੁਹਾਨੂੰ ਕਿਸ ਤਰ੍ਹਾਂ ਸੁ-
ਮੈਂ ਮੈਨੂੰ ਕਾਲ ਆਇਆ ਸੀ, ਮੈਂ ਵੀ ਆਊਟ ਆਫ ਕੰਟਰੀ ਸੀਗਾ ਤੇ ਇਸ ਕਰਕੇ ਮੈਨੂੰ ਫੋਨ ਆਇਆ ਤੇ ਮੈਂ ਤੇ ਪਹਿਲਾਂ ਯਕੀਨ ਹੀ ਨਹੀਂ ਹੋਇਆ ਵੀ ਇੱਦਾਂ ਹੋ ਗਿਆ, ਕਿਉਂਕਿ ਪੰਜ ਘੰਟੇ ਪਹਿਲਾਂ ਮੇਰੀ ਗੱਲ ਹੋਈ ਸੀ ਉਹਨਾਂ ਨਾਲ ਤੇ ਬੜੇ ਚੰਗੇ ਸੀਗੇ। ਫੋਨ ਆਇਆ, ਕਿੱਦਾਂ ਹਾਲ ਚਾਲ, ਠੀਕ ਠਾਕ ਹੋ? ਪਰ ਉਸ ਤੋਂ ਬਾਅਦ ਪੰਜ ਕੁ ਘੰਟੇ ਬਾਅਦ ਮੈਨੂੰ ਫੋਨ ਆਇਆ, ਮੈਨੂੰ ਯਕੀਨ ਜਿਹੀ ਨਹੀਂ ਹੋਇਆ ਵੀ ਇੱਦਾਂ ਹੋ ਗਿਆ। ਕਹਿੰਦੇ ਕ੍ਰਿਟੀਕਲ ਹੈ। ਬਾਅਦ ਚੋਂ ਹਸਪੀਟਲ ਉਹਨਾਂ ਨੂੰ ਲੈ ਕੇ ਗਏ। ਜਦੋਂ ਹਸਪੀਟਲ ਤੋਂ ਬਾਅਦ ਚੋਂ ਮੈਂ ਸੋਚਿਆ ਵੀ ਕ੍ਰਿਕਟ, ਕਹਿੰਦੇ ਸੀ ਵੀ ਸੀਰੀਅਸ ਹੈ, ਆਈ ਸੀ ਯੂ 'ਚ ਹੈ, ਪਰ ਬਾਅਦ ਚੋਂ ਇੱਕਦਮ ਖਬਰ ਆ ਗਈ ਕਿ ਉਹ ਡੈਥ ਹੋ ਗਈ ਉਹਨਾਂ ਦੀ ਤੇ ਬੜਾ ਦੁੱਖ ਲੱਗਾ ਇਸ ਚੀਜ਼ ਦਾ। ਪੈਨਸ਼ਨ ਆਉਣ ਤੋਂ ਬਾਅਦ ਕਹਿੰਦੇ ਸੀ ਕਿ ਆ ਜਾ ਘਰੇ ਆ ਜਾ। ਬਹੁਤ ਟਾਈਮ ਹੋ ਗਿਆ ਸੀ ਸਾਨੂੰ ਮਿਲੇ ਨੂੰ, ਥੋੜ੍ਹਾ ਜ਼ਿਆਦਾ ਟਾਈਮ ਹੋ ਗਿਆ ਸੀ, ਇਸ ਕਰਕੇ ਥੋੜ੍ਹਾ ਜ਼ਿਆਦਾ ਹੀ ਸੀ ਉਹਨਾਂ ਨੂੰ ਵੀ ਵੇਟ ਕਰ ਰਹੀ ਸੀ ਉਹਨਾਂ ਨੇ, ਬਹੁਤ ਜ਼ਿਆਦਾ ਵੇਟ ਕਰੀ ਸੀ ਤੇ ਕਹਿੰਦੇ ਸੀ ਹੁਣ ਹੁਣ ਮੇਰੇ ਮੈਂ ਆਉਣ ਹੀ ਵਾਲਾ ਸੀ, ਬਟ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਇਹ ਹੈਪਨ ਹੋ ਗਿਆ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਪਰਿਵਾਰ ਦੇ ਵਿੱਚ ਮੇਰੇ ਮਾਤਾ ਅਮਰਜੀਤ ਕੌਰ ਤੇ ਬਾ ਡੈਡੀ ਰਤਨ ਸਿੰਘ ਤੇ ਮੈਂ ਇਕੱਲਾ ਹੀ ਉਹਨਾਂ ਦਾ ਬੇਟਾ ਸੁਖਜੀਤ ਸਿੰਘ ਬਸ।
ਬਾਕੀ ਮੇਰੇ ਤਾਏ ਚਾਚੇ
ਬਾਕੀ ਤਾਇਆ ਜੀ ਆ, ਉਹ ਉਹ ਕਲਕੱਤੇ ਰਹਿੰਦੇ ਆ।
ਕਲਕੱਤਾ।
ਚਾਚੀ ਚਾਚਾ ਉਹਨਾਂ ਦਾ ਇੱਕ ਬੇਟਾ, ਉਹ ਇੱਥੇ ਰਹਿੰਦੇ ਲਾਗੇ।